ਹੋਰ ਜੀ ਮਾਝੂ ਸਾਹਿਬ, ਠੀਕ ਹੈ? ਵਧੀਆ, ਸ਼ੁਕਰ ਹੈ ਗੁਰੂ ਦਾ।
ਠੀਕ ਠਾਕ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਅੱਜ ਦਾ ਪ੍ਰੋਗਰਾਮ ਲਾ ਕੇ ਆਏ ਲੱਗਦੇ ਹੋ ਕਿਧਰੇ ਗਏ ਸੀ ਕਿਤੇ।
ਹਾਂ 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 ਹਾਂ, ਬਿਲਕੁਲ ਜੀ, ਬਹੁਤ ਵਧੀਆ।
ਚਲੋ ਹੋਰ ਠੀਕ ਹੈ, ਵਧੀਆ। ਅੱਛਾ, ਇੱਕ ਮੈਂ ਕਹਿੰਦਾ ਸੀ ਵੀ ਨੰਬਰ ਹੁੰਦੇ ਨੇ, ਨੰਬਰ ਜਿਵੇਂ ਅੰਕੜੇ ਕਹਿੰਦੀ ਸੌ ਤੱਕ ਹੁੰਦੇ ਨੇ, ਵੀ ਉਹ ਅੰਕੜੇ ਕਿ ਨਾ ਉਹ ਜੇ ਮੰਨ ਲਓ ਤੁਸੀਂ ਆਪਦੇ ਮਨ 'ਚ ਸੋਚੋ ਤਾਂ ਮੈਂ ਉਹ ਦੱਸ ਸਕਦਾ।
ਹੂੰ ਹੂੰ ਹੂੰ।
ਜਿਹੜੀ
ਅੱਛਾ,
ਹਾਂ ਹਾਂ, ਦੱਸ ਸਕਦਾ ਵੀ ਜੇ ਤੂੰ
ਦਿਲ ਦੀਆਂ ਗੱਲਾਂ ਦੱਸਦਾ ਤੂੰ।
ਤਜਰਬਾ ਇਹਨਾਂ ਕੋਲੇ ਸੋਚ ਵੀ, ਜਾਣੀ ਕਿ ਸੋਚੀ ਅਸੀਂ
ਬਹੁਤ ਪੂਰਾ।
ਹਾਂ ਸੋਚਣਾ ਤੁਸੀਂ ਹੈ, ਪੰਜ ਸੋਚੋ, ਦਸ ਸੋਚੋ, ਕਿੰਨੇ ਮਰਜ਼ੀ ਸੋਚੋ, ਮੈਂ ਉਹ ਰਿਜ਼ਲਟ ਕੱਢ ਕੇ ਦੱਸ ਦੂੰ ਵੀ ਮਗਰ ਇੰਨੇ ਰਹਿ ਗਏ ਜੀ।
ਦੱਸਣਾ ਤੁਸੀਂ ਨੇ। ਅੱਛਾ ਅੱਛਾ ਅੱਛਾ,
ਹਾਂ, ਹੁਣ ਤੂੰ ਐਂ ਕਰ ਵੀ ਆਪਦੇ ਮਨ ਨੂੰ ਸੋਚ ਵੀ ਮੈਂ ਇੰਨੇ ਨੰਬਰ ਸੋਚ ਲਏ,
ਹਾਂ, ਠੀਕ ਹੈ, ਸੋਚ ਲਈ।
ਸੋਚ ਲਏ।
ਹੂੰ।
ਅੱਛਾ, ਅਮ ਉਹਨੇ ਨੰਬਰ ਹੀ ਆਪਣੇ ਪ- ਜਥੇਦਾਰ ਦੇ ਸੋਚ ਲੈ, Darshan Singh ਜਥੇਦਾਰ ਦੇ ਸੋਚ ਲੈ, ਸੋਚ ਲੈ ਕਿ ਨਾ?
ਦਰਸ਼ਨ ਸਿੰਘ ਦੇ ਉਹਨੇ ਸੋਚ ਲਏ, ਸੋਚ ਲਈ ਜੀ, ਠੀਕ ਹੈ। ਹੂੰ।
ਉਹਦੇ ਵਿੱਚ ਤੂੰ ਐਂ ਕਰ, ਅਠਾਰਾਂ ਨੰਬਰ ਮੇਰੇ ਪਾ ਦੇ।
ਅੱਛਾ, ਠੀਕ ਹੈ ਜੀ, ਪੈ ਗਈ।
ਪੈ ਗਏ? ਅੱਛਾ, ਹੁਣ ਅੱਧੇ ਰੱਬ ਨੂੰ ਦੇ ਦੇ, ਇਕੱਠੇ ਕਰਕੇ ਅੱਧੇ ਰੱਬ ਨੂੰ ਦੇ ਦੇ।
ਹੂੰ ਹੂੰ। ਅੱਧੇ ਰੱਬ ਨੂੰ ਦੇ ਤੇ ਠੀਕ ਹੈ।
ਦੇ ਤੇ ਇਹਦੇ ਵਾਲੇ ਇਹਨੂੰ ਮੋੜ ਦੇ।
ਹੂੰ। ਅੱਛਾ, ਠੀਕ ਹੈ, ਮੋੜ ਤੇ।
ਹੁਣ ਮੈਂ ਦੱਸਣਾ ਵੀ ਪਿੱਛੇ ਕਿੰਨੇ ਰਹਿ ਗਏ।
ਹੂੰ ਹੂੰ।
ਹੁਣ ਪਿੱਛੇ ਨੌ ਰਹਿ ਗਏ। ਐ ਕਿਵੇਂ ਰਹੇ ਯਾਰ? ਐ ਦੱਸਣਾ ਇਹ ਹੈ ਕਿ ਨਾ ਸਹੀ?
ਇਹ ਐਂ ਹੁੰਦਾ ਹੈ ਇਹ।
ਅੱਠ ਅੱਠ ਮੈਸਾਂ, ਤਿੰਨ ਕੱਟੀਆਂ, ਪੰਜ ਭਰੇ ਘਾਹ ਦੇ, ਸਾਰੀਆਂ ਨੂੰ ਇੱਕ ਇੱਕ ਪਾ ਦੇ।
ਹਾਂ, ਤਿੰਨ ਕੱਟੀਆਂ, ਹੂੰ, ਮੈਂ ਦੇਖ ਲਾ ਮਾਝੂ, ਅੱਠ ਭਰੇ ਨੇ।
ਹੂੰ, ਇਹਦਾ ਤਾਂ ਇਹ ਦੱਸ ਸਕਦੇ ਹਾਂ ਜੀ ਅਸੀਂ।
ਅੱਛਾ, ਅੱਠ ਭਰੇ ਨੇ, ਪੰਜ ਭਰੇ ਨੇ ਸੱਚ,
ਹੂੰ। ਇਹ ਇਹ ਐਂ ਦੱਸ ਸਕਦੇ ਹਾਂ, ਇਹ ਪੰਜਾਬੀ ਸ਼ਬਦ ਹੈ ਜਿਹੜਾ ਦੋਨੇ ਪਾਸੇ ਜਾਂਦੇ, ਕੱਟੀ ਉੱਧਰ ਵੀ ਕਿਹਾ ਜਾਂਦਾ ਤੇ ਕੱਟੀ ਕੱਟਣ ਨੂੰ ਵੀ ਕਿਹਾ ਜਾਂਦਾ।
ਕੱਟਣ ਨੂੰ ਵੀ ਕਿਹਾ ਜਾਂਦਾ।
ਇਹ ਕੱਟਤੀਆਂ, ਉਹ ਮ- ਮਰ ਗਏ ਜਿਹੜੇ ਕੱਖ ਨੇ, ਉਹ ਕਦੇ ਮੱਝਾਂ ਖਾਤਰ ਹੀ ਰਹਿ ਗਏ ਜੀ ਭਰੇ ਦੇ।
ਠੀਕ ਹੈ, ਬਸ ਕੱਟੀਆਂ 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 ਗਈਆਂ। ਹਾਂ ਹਾਂ, ਫਿਰ ਇਹ ਐਂ ਹੁੰਦਾ ਹੈ।
ਹਾਂ, ਇਹ ਇਹ ਹੋ ਗਿਆ, ਹਾਂ।
ਹੂੰ, ਗੱਲ ਠੀਕ ਹੈ।
ਕਿ
ਇੱਕ ਇੱਕ ਸਵਾਲ ਆ, ਕਹਿੰਦੇ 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 ਤੂੰ ਕਿਹਦੀ ਮਾਂ ਦੇ ਪਿਓ ਦਾ ਪੁੱਤ ਹੈ? ਲੈ ਤੂੰ ਦੱਸ ਦੇ ਵੀ ਕਿਹਦੀ ਮਾਂ ਦੇ ਪਿਓ ਦਾ ਪੁੱਤ ਹੈ?
ਅੱਛਾ,
ਦੱਸ ਬਈ।
ਵੀ ਵੀ ਤੂੰ ਕਿਹਦੀ ਮਾਂ ਦੇ ਪਿਓ ਦਾ ਪੁੱਤ?
ਇਹ ਤਾਂ ਬਿਨਾਂ ਸੋਚਣ ਦੀ ਹੈ।
ਇਹੀ ਗੱਲ ਹੈ ਨਾ, ਸਵਾਲ ਬਸ ਇਹ ਹੁੰਦੇ ਕੁਦਰਤੀ ਸਵਾਲ ਨੇ।
ਹੂੰ
ਹੂੰ ਆਪਣੇ ਵਾਲੇ ਉਹ ਜਿਹੜੇ ਨੇ ਅੱਠ ਤਰੀਕ ਨੂੰ ਉੱਥੇ ਜਾਣਾ, ਉਹ ਆਪਣਾ ਇੰਟਰਵਿਊ ਚ ਦਿੱਤੇ ਤੇ ਉੱਥੇ ਕਹਿੰਦਾ ਉਹਨੂੰ ਇੱਕ ਸਵਾਲ ਪਾਇਆ ਜਦੋਂ ਪੇਪਰ ਹੋਇਆ, ਉਦੋਂ ਪੇਪਰ ਦੇ ਵਿੱਚ ਕੀ ਦੱਸਿਆ?
ਹੂੰ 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 ਹੂੰ। ਅੱਛਾ,
ਕਹਿੰਦਾ ਵੀ ਅੱਜ ਦੋ ਤਰੀਕ ਹੈ, ਅੱਜ ਦਿਨ ਬੁੱਧਵਾਰ ਹੈ, ਤੇ ਅੱਠ ਤਰੀਕ ਦਾ ਕਿਹੜਾ ਦਿਨ ਬਣੂ?
ਹਾਂ। ਹੂੰ।
ਸਵਾਲ ਆਇਆ ਪੇਪਰ ਦੇ ਵਿੱਚ।
ਠੀਕ ਹੈ ਜੀ, ਹਾਂ।
ਉਹਨੇ ਦੱਸਦਾ ਵੀ ਆ ਆਇਆ ਵੀ ਪਤੀ ਨਹੀਂ ਕਹੇ ਜੇ ਸਵਾਲ ਕਿੱਥੋਂ ਕਿਹੜੇ ਕਿਹੜੇ ਵਾਸਤੇ ਪੁੱਛ ਲੈਂਦਾ ਉਹਨਾਂ ਨੂੰ।
ਬਿਲਕੁਲ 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 ਬਿਲਕੁਲ, ਇਹੀ ਦਿਮਾਗ ਦੀ ਨੌਲੇਜ ਹੁੰਦੀ ਹੈ ਥੋੜ੍ਹੀ ਜਿਹੀ, ਜਿਹੜੇ ਬੰਦੇ ਦਿਮਾਗ ਤੋਂ ਕੰਮ ਲੈਂਦੇ ਨੇ, ਉਹਨਾਂ ਦੀ ਚਤੁਰ ਬੁੱਧੀ।
ਹੂੰ ਇਹੀ ਹੁੰਦਾ ਗਾ ਸਾਰਾ। ਹਾਂ, ਤੇ ਹੁਣ ਤੂੰ ਅੱਜ ਦੇ ਯੁੱਗ ਦਾ ਯੁੱਗ ਦੇਖ ਲੈ ਵੀ ਰਿਮੋਟ ਦੇ ਕੰਪਿਊਟਰ ਦੇ ਨਾ ਪੈਸੇ ਕਮਾਈ ਜਾਂਦੇ ਨੇ ਬੈਠੇ ਆਰਾਮ ਨਾਲ, ਜਿਹਨੇ ਦਿਮਾਗ ਨੇ ਕੰਮ ਕਰਨਾ।
ਹਾਂ, ਜਿਹਨੇ ਜਿਹਨੇ ਦਿਮਾਗ ਜਿਹਨਾਂ ਜਿਨ੍ਹਾਂ ਦਾ ਆਹ ਕੰਮ ਕਰਦਾ ਜੀ।
ਹਾਂ, ਕੰਮ ਉਰੇ ਕਰਦੇ ਨੇ, ਹਾਜ਼ਰੀ ਚੰਡੀਗੜ੍ਹ ਪਈ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਐ ਹੁੰਦਾ ਇਹ ਤਾਂ। ਹੂੰ ਹੋਰ ਫਿਰ ਠੀਕ ਹੈ, ਵਧੀਆ?
ਬਹੁਤ ਵਧੀਆ।
ਕੋਈ ਨਵੀਂ ਤਾਜੀ?
ਨਵੀਂ ਤਾਜੀ ਬਸ ਠੀਕ ਹੈ, ਤੁਹਾਡੇ ਦਰਸ਼ਨ ਹੋ ਗਏ ਅੱਜ ਪਿੰਡ ਗਾਮੀ ਵਾਲਾ।
ਅੱਛਾ, ਉਹ ਅੱਜ ਬਾਬੇ ਸੂਰਜਨਾਥ ਦਾ ਸੀਗਾ ਉਹ ਨਾ ਆਪ- ਆਪਣਾ ਬਰਸੀ ਮਨਾਈ ਗਈ ਸੀਗੀ ਅੱਜ।
ਹਾਂ ਹਾਂ ਜੀ, ਹਾਂ ਹਾਂ, ਅੱਜ ਉਸੇ ਪ੍ਰੋਗਰਾਮ ਤੇ ਹਾਜ਼ਰੀ ਲਵਾਈ ਹੈ ਜੀ ਆਪਾਂ ਨੇ।
ਅੱਛਾ, ਅੱਜ ਉੱਧਰ ਗਏ ਸੀ ਤੁਸੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ
ਬਾਕੀ ਇਹਦੇ ਜਿੱਤ ਹਾਰ ਦਾ ਹੀ ਫੈਸਲਾ ਚੱਲ ਰਿਹਾ।
ਅੱਛਾ, ਉਹਦਾ ਫਿਰ ਚੱਲਦੀ ਰਹਿੰਦਾ, ਸਿਆਸੀ ਚੀਜ਼ਾਂ ਨੇ ਹਨਾ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ,
ਨਾ ਕਹੀ ਦੇ ਤਾਂ ਬਹੁਤ ਔਖਾ ਹੋ ਜੂਗਾ ਅੱਜ।
ਐਂ ਤਾਂ ਹੁੰਦੀ ਹੈ ਫਿਰ ਜਦੋਂ।
ਐਂ ਜਿਹੜੇ ਨੂੰ ਸੁਭਾਅ ਜਾ ਪਿਆ ਹੋਇਆ ਸੀ ਜਿੱਤਣ ਦਾ, ਕਰਿਆ ਕੁਛ ਹੈ ਨਹੀਂ, ਅ- ਅੱਜ ਉਹ ਵੀ ਦੇਖਣਗੇ।
ਹੂੰ ਹਾਂ, ਉਹ ਤਾਂ ਫਿਰ ਤੈਨੂੰ ਪਤਾ ਹੀ ਹੈ ਸਾਰਾ ਕੁਝ, ਇਹ ਤਾਂ ਇਹ ਤਾਂ
ਹਾਂ ਹਾਂ।
ਉਹ ਤਾਂ ਫਿਰ ਪਤਾ ਹੀ ਹੈ, ਜਿੱਤਣ ਵਾਲੇ ਦੇ ਘਰੇ ਖੁਸ਼ੀ, ਹਾਰਨ ਵਾਲੇ ਦੇ ਅੱਜ ਪਹਿਲਾਂ ਗੱਲ ਹੂੰ
ਸਿਆਸਤ ਹੈ। ਹਾਂ ਹਾਂ, ਪਰ ਉਹ ਇੱਕ ਹੋਰ ਗੱਲ ਹੈ ਮਾਝੂ ਸਾਹਿਬ, ਅੱਜ ਦੇ ਦਿਨ ਜਿਹੜੀ ਖੁਸ਼ੀ ਮਨਾਉਣੀ ਹੈ ਮੈਂ ਵਧੀਆ ਨਹੀਂ ਸਮਝਦਾ।
ਹੂੰ ਹਾਂ,
ਉਹ ਕਿਵੇਂ ਹੁਣ ਤੂੰ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਦੇ ਦਿਨ ਕੀ ਹੋਇਆ ਸੀ ਤੂੰ ਦੇਖ ਲੈ, ਹੈਂ ਕਹਿਰ ਹੀ ਵਰਤਿਆ ਹੁਣ ਤੂੰ ਦੇਖ ਲੈ, ਹੈਂ ਵੀ ਜਾਣ ਕੇ ਬਹੁਤ ਕਹਿਰਵਾਨ ਦਿਨ।
ਬਿਲਕੁਲ, ਹਾਂ ਬਿਲਕੁਲ ਬਿਲਕੁਲ, ਬਹੁਤ ਬਹੁਤ ਆ ਕਹਿਰ ਕਹਿਰਵਾਨ ਦਿਨ ਨੇ, ਕਹਿਰਵਾਨ ਦਿਨ ਨੇ, ਬਿਲਕੁਲ ਬਿਲਕੁਲ। ਸਿੱਖ ਕੌਮ ਲਈ ਬਹੁਤ ਕਹਿਰ ਕਹਿਰਵਾਨ ਦਿਨ ਨੇ, ਕੋਈ ਖੁਸ਼ੀ ਵਾਲੀ ਗੱਲ ਨਹੀਂ।
ਹਾਂ, ਕੋਈ ਖੁਸ਼ੀ ਵਾਲੀ ਗੱਲ ਨਹੀਂ।
ਜਦੋਂ ਜਦੋਂ ਕੁਛ ਦੇਖਦੇ ਆ ਬੜਾ ਦਿਲ ਦੁਖਦਾ ਜੀ।
ਹਾਂ ਜੀ। ਹੂੰ। ਤੇ ਬਸ ਠੀਕ ਹੈ ਫਿਰ ਮਾਝੂ ਸਾਹਿਬ, ਹੁਣ ਜਾਣਾ ਚਾਹੀਦਾ, ਵਾਹਵਾ ਟਾਈਮ ਹੋ ਗਿਆ ਨਾ।
ਚਲੋ ਸ਼ੁਕਰੀਆ ਸ਼ੁਕਰੀਆ।
ਹਾਂ, ਚਲੋ।